ਇਹ ਵੀ ਰੱਬ ਦੀਆਂ ਰੂਹਾਂ ਇਕੱਠੀਆਂ ਹੋਈਆਂ ਹੋਈਆਂ ਨੇ। ਬੱਕਰਾ ਇਮਾਨਦਾਰੀ ਤੋਂ ਲੈ ਕੇ ਦੇ ਦਿਆਂ।
ਉਹ ਵੀ ਤੂੰ ਪੱਕੇ ਜੇ ਦੱਸ ਦੇ ਭਾਈ ਬਣ ਕੇ।
ਮੈਂ ਨੇਮ ਵਾਲਾ ਪੋਪੀ ਨੂੰ ਪੁੱਛਿਆ।
ਨਾ ਤਾਂ ਤੂੰ ਚੀਜ਼ ਵਧੀਆ ਭਾਲਦਾ ਬਾਈ, ਚੀਜ਼ ਨਾਲੇ ਫਿਰ ਤੂੰ ਲੇਰ ਜੀ ਮਾਰਦਾ ਬਾਈ।
ਨਾ ਮੇਰੀ ਮਾੜੀ ਹੈ।
ਚੱਲ ਕੋਈ ਨਹੀਂ ਐ।
ਦੇਤਾ ਬਾਈ, ਬੱਕਰਾ ਵੇਚਤਾ, ਵਾਲਾਂ ਨੂੰ ਤੇਲ ਘੱਟ ਲਾਉਣਾ ਤੇ ਅੱਜ ਲਾਇਆ ਹੋਇਆ।
ਲਾਇਆ ਹੀ ਨਹੀਂ ਮੈਂ ਤਾਂ, ਲਾਇਆ ਨਹੀਂ ਮੈਂ ਜੀ।
ਸਰੋਂ ਦਾ ਲਾ।
ਠੀਕ ਹੈ ਜੀ, ਠੀਕ।
ਲੈ ਬੱਕਰੇ ਦੇ ਨਾਲ ਤੈਨੂੰ ਨਾਲ ਤੈਨੂੰ ਵਧਾਈ ਮਿਲ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਦੱਸੋ ਜੀ। ਜੀ ਦੱਸੋ ਜੀ।
ਇੱਕ ਮਿਲਦਾ ਦੋ ਦੰਦ ਬੱਕਰਾ, ਠੀਕ ਹੈ।
ਹਾਂਜੀ ਠੀਕ ਹੈ ਜੀ।
ਇਹ ਆਲੇ ਬੱਕਰੇ ਦੇ ਨਾਲ ਤੈਨੂੰ ਵਧਾਈ ਤੋਂ ਬੋਤੇ ਸਾਡੇ ਤਾਂ ਆਪਾਂ ਸ਼ੇਰ ਵੀ ਕਾਬੂ ਕਰੇ ਨੇ।
ਐਂ ਕਰਦੇ, ਐਂ ਕਰਦੇ, ਲੈ ਕੁਛ ਨਹੀਂ ਕਹਿੰਦੇ।
ਇਹਦਾ ਕੰਜ ਲਓ ਜੀ ਵੀਰ,
ਹਾਂ, ਸ਼ੇਰ ਨੂੰ ਹਰੇਕ ਨਹੀਂ ਫੜ ਸਕਦਾ।
ਉਰੇ ਆ ਵੀਰੇ, ਤੂੰ ਕਸਾਈ ਕੱਢ,
ਦੇਖੋ ਬਈ ਬੱਕਰੇ।
ਰਾਜੂ ਵੀਰ, ਕੀ ਹਿਸਾਬ ਕਿਤਾਬ ਆ, ਕਿੰਨੇ ਪੈਸੇ ਮੰਗਦੇ ਨੇ?
ਸਾਈ ਤਾਂ ਕੱਢ
ਉਹ ਇਹਨਾਂ ਦਾ ਬੋਕ ਉਹਨਾਂ ਦਾ ਵੀ ਆ ਜਾਂਦਾ ਲਵੇ।
ਹਾਂ
ਅੱਛਾ ਜੀ।
ਠੀਕ ਆ, ਆ ਜਾਣਗੇ, ਕੋਈ ਗੱਲ।
ਉਹ ਕਹਿੰਦੇ ਅਸੀਂ ਬੋਕ ਦੇਣਾ ਵਿੱਚ ਵਿੱਚ ਬੋਕ ਚ ਬੋਕ ਕਟਾ ਕੇ ਬੋਕ ਲੈਣਾ ਹੈ, ਕਹਿੰਦੇ ਨੇ।
ਦੇ ਦਾਂ ਜੀ।
ਠੀਕ ਹੈ।
ਮੈਂ ਗੱਲ ਉਹਦੀ ਸਮਝ ਕੇ ਆਇਆ ਉਧਰ, ਸਰਪੰਚ ਨੇ ਜਿਹੜੀ ਕਹੀ ਹੈ।
ਹਾਂ, ਇਹਨੂੰ ਫਿਰ ਮੈਂ ਇਹਨੂੰ ਸਾਰੀ ਗੱਲ ਤਾਂ ਦੱਸੀ ਆ, ਜੇ ਹੁਣ ਵਿੱਚੋਂ ਪਤਾ ਹੀ ਨਾ ਹੋਵੇ ਗੱਲ ਆਪਾਂ ਹੋਰ ਕਰੀ ਜਾਈਏ।
ਕਿਤੇ ਅਗਲੇ ਨੂੰ ਨਹੀਂ ਪਤਾ, ਉਹ ਸੇਠ ਨੂੰ ਵੀ ਨਹੀਂ ਪਤਾ,
ਪਤਾ ਮੈਨੂੰ, ਪਤਾ, ਦੱਸ ਕੇ
ਦੇਖੋ ਬਈ, ਸਾਨਾਂ ਵਰਗੇ ਬੱਕਰੇ ਨੇ।
ਨਾ ਇਹਨੂੰ ਪਤਾ, ਕਿਸੇ ਨੂੰ ਵੀ ਨਹੀਂ ਪਤਾ,
ਇਹਨੂੰ ਦੱਸਤਾ, ਇਹਨੂੰ ਸਾਰੀ ਗੱਲ ਇਹ ਉਹਨੂੰ ਨਿੰਮੇ ਨੂੰ ਵੀ ਪਤਾ ਹੋਊਗਾ।
ਮੈਨੂੰ ਸਾਰਾ ਹੀ ਪਤਾ ਯਾਰ, ਟੈਨਸ਼ਨ ਨਾ ਲੈ,
ਸਭ ਕੁਝ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ,
ਸਾਰਿਆਂ ਨੂੰ ਦੱਸ।
ਸਭ ਨੂੰ ਪਤਾ ਹੁਣ।
ਕੋਪੀ ਨੂੰ ਪਤਾ, ਬਸ ਠੀਕ ਹੈ।
ਠੀਕ। ਉਹ ਵੀ ਤੇਰੇ ਨੇ ਬੱਕਰੇ ਇਹ
ਕਿਸੇ ਦੇ ਬੱਕਰੇ ਖੜੇ ਨੇ, ਤੂੰ ਬੱਕਰੇ ਲੈ।
ਬੱਕਰੇ ਇਹਦੀ ਨੇ।
ਬਾਲੇ ਚੰਗੇ,
ਇਹ ਮੇਰੇ ਨੇ ਚਾਹੇ
ਮਾੜੇ
ਬਾਲੇ
ਕਿਸੇ ਦੇ ਨੇ,
ਪਰੇ ਤੋਂ ਵੀਰੇ ਮੈਨੂੰ
ਚੰਗੇ ਨੇ।
ਕਾਲੇ ਚੋਰ ਦੇ ਨੇ ਯਾਰ।
ਵੀ ਲਵੇ ਲਓ।
ਕਿੱਥੋਂ ਲਿਆ ਕੱਢ ਕੇ ਇਹ?
ਕਿੱਥੋਂ ਲਿਆਂਦੇ? ਲਿਆਂਦੇ ਤੈਨੂੰ ਮੰਡੀ 'ਚ ਬੱਕਰੇ ਤੇ ਲਿਆਂਦੇ।
ਮਿੰਟ ਮਾਰੀ ਮੰਦਾਰੀ ਜੋ
ਦਾਰੀ 'ਚ ਫਿਰ ਵੱਜਦੇ ਹੁੰਦੇ ਨੇ, ਤੈਨੂੰ ਪਤਾ ਤਾਂ ਹੈਗਾ ਫਿਰ।
ਕੋਪੀ ਦੇ ਬੱਕਰੇ ਨੇ ਬਾਈ, ਦੇਖ ਸਕਦੇ ਹੋ ਤੁਸੀਂ ਬੱਕਰੇ,
ਬਾਈ ਨੇ ਕਿਹੜਾ ਪਸੰਦ ਹੈ ਹੁਣ ਬਾਈ?
ਬਾਈ ਦਾ ਪਸੰਦ ਕਰ।
ਆਹਾ, ਇਹ ਬੱਕਰਾ ਵੀ ਚੰਗਾ ਹੈ, ਕੰਨ ਕੁੰਨ ਪੂਰਾ ਉਹਦਾ ਵੀ ਲੱਗਿਆ ਹੋਇਆ।
ਸਾਨਾਂ ਵਰਗੇ ਬੱਕਰੇ ਆ ਬਾਈ ਪੂਰੇ।
ਹੂੰ ਹੂੰ
ਪਸੰਦ ਆਪਦੀ ਆਪਦੀ ਹੁੰਦੀ ਹੈ।
ਖੜ ਜਾ, ਖੜ।
ਤੇ ਦੋ ਸੌ ਮੜਾ ਇਹਨਾਂ ਨੂੰ
ਹਾਂ ਪੜੋਸ ਪੜੋਸ ਵੀਰੇ, ਐਂ ਪੜੋਸ ਇਹਨਾਂ ਨੂੰ ਖੜ ਕੇ ਐਂ ਕੁਛ ਕਹਿੰਦੇ ਨੇ, ਐਂ ਨਹੀਂ ਮਿੱਠੂ ਕੁਛ ਕਹਿੰਦੇ।
ਫੇਰ ਖੜਨਗੇ।
ਲਓ ਬਾਈ ਜੀ, ਬੱਕਰੇ ਦੇ
ਤੇ ਰਲ ਗਿਆ ਲੈ, ਇੱਥੇ ਲਵੇ ਲਾ ਲਓ।
ਇਹਦੇ ਲਵੇ ਲਾ ਇਹਨੂੰ
ਇਹ ਕਿੱਥੇ ਹੈ, ਕਿੱਥੇ ਆ?
ਬਾਈ ਇਹਨੂੰ ਉੱਥੇ ਲਾ ਦੇ ਪਰਾਂ, ਉੱਥੇ ਲਾ ਦੇ ਇਹਨੂੰ ਪਰਾਂ।
ਲੈ ਅੱਜ ਕਿੱਥੇ ਇਹਦਾ ਦੋ ਦੰਦ ਹੈ। ਉਹ ਯਾਰ ਦੋ ਦੰਦ ਆ।
ਕੋਈ ਨੂੰ ਉੱਥੇ ਖੜਾ ਲੈ ਫਿਰ ਇਹਨੂੰ।
ਹੋ ਗਿਆ ਤਾਂ
ਆ ਪਰ ਦੰਦ ਦੋ ਹੈ, ਤੇਰਾ ਵਾਲਾ ਪੂਰੇ ਹੋਇਆ।
ਹਾਂ ਸਹੀ ਹੈ, ਸਹੀ ਹੈ, ਸਹੀ ਹੈ,
ਹਾਂ, ਇਹ ਤਾਂ ਗੱਲ ਹੈ।
ਕੋਈ ਨਹੀਂ,
ਕੋਈ ਗੱਲ ਨਹੀਂ, ਕੋਈ ਗੱਲ ਨੀ।
ਸਹੀ ਹੈ।
ਹਾਂ ਫਰਕ ਬਹੁਤ ਹੈ ਜੀ, ਵੱਡੀ ਆ।
ਬਾਈ ਇੱਥੇ ਇਹਨੂੰ ਇੱਥੇ ਬੰਨ ਬੰਨ ਲਓ ਆਪਣੇ ਨੂੰ।
ਹਾਂ
ਖੜਾ ਲਓ ਵਿੱਚੇ ਰਾਜੂ, ਕੋਈ ਚੱਕਰ ਨਹੀਂ ਵੀਰੇ,
ਉਹ ਦੋ ਜੋੜਾ ਲਵੇ ਲਾ ਲਓ ਅਗਲੇ ਵਾਲਾ, ਤੇਰੇ ਵਾਲਾ ਪੋਪੀ।
ਬੱਕਰਾ ਕਿਹੜਾ ਫੜਨਾ ਬਾਈ, ਉਹਨੂੰ ਪਰੇ ਕਰਾਂਗੇ।
ਹਾਂ ਹਾਂ, ਹੁਣ ਲੈ ਬਾਈ ਬੱਕਰਾ ਤੂੰ ਕਿਹੜਾ ਲੈਣਾ ਛੋਟੇ ਵੀਰ?
ਉਹ ਬੱਕਰਾ ਸੀ ਪਰਾਂ ਕਰ, ਕਿਹੜਾ ਤੇਰੇ ਪਸੰਦ ਆ ਉਹਦੀ ਗੱਲ ਕਰ। ਆ ਬੱਕਰਾ ਇੱਕ ਪਾਸੇ ਕਰ,
ਐਨੂੰ ਪਰਾਂ ਕੱਢ ਲਿਆ।
ਓ ਸਾਲੇ ਲੜੋ, ਓ ਖੜ ਜਾਂਦੇ ਗਾ ਯਾਰ,
ਇਹਨੂੰ ਪਰੇ ਕਰ।
ਇੱਧਰ ਨੂੰ ਕਰ ਦਿਓ, ਕਹਿੰਦਾ
ਖੜ ਜਾ ਹਜੇ।
ਵਿੱਚੇ ਖੜਾ ਰਹਿਣ
ਉਹ ਨਹੀਂ,
ਇੱਥੇ ਕਰ ਲੈਣੇ ਇਹਨੂੰ।
ਪਤਾ ਉਹਦੇ ਕਿਹੜਾ ਪਸੰਦ ਆਉਂਦਾ
ਓਏ
ਆਹ ਆਹ ਕਰਿਆ ਨਹੀਂ,
ਹਜੇ
ਕਰ ਲਿਆ ਯਾਰ ਰਾਜੂ,
ਆਹ ਕਰਿਆ।
ਹੈ ਬਾਈ, ਆਹੀ ਕਰ ਲਿਆ
ਕਰ ਤਾਂ ਲਿਆਉਣੇ, ਉਹ ਫੜ ਲਿਆ। ਹਾਂ ਬੱਕਰਾ ਇੱਧਰ ਕਰ ਲੈਣੇ ਇਹ।
ਬਾ ਠੀਕ ਆ, ਉਹਨੂੰ ਪਰੇ ਕੱਢ ਦੇ ਉਹ ਵੀ ਉਹਨੂੰ ਤੇਰੇ ਨੂੰ ਗੱਡੀ 'ਚ ਵਾੜ ਲੈ।
ਲੈ ਇੱਧਰ ਫੜ ਵਿੱਕੀ ਓਏ, ਖੜ ਜਾ ਇੱਥੇ ਬੰਨ ਲੈ ਗੱਡੀ ਚ, ਕਾਹਨੂੰ ਬਾੜਨਾ।
ਸਾਈ ਦੇ ਹੁਣ, ਕੱਢ ਬਾਈ ਤੇਰਾ।
ਇਹ ਕਹਿ ਦਿੰਦਾ ਛੇ, ਉਹ ਵੀ ਛੇ ਹੈ।
ਛੇ
ਵਧੀਆ ਸਾਈ ਦੇ, ਮਰੀ ਹੋਈ ਸਾਈ ਨਾ ਦੇ।
ਥੋੜੀ ਜਾਈ ਨਹੀਂ ਚੱਲਦੀ ਕੋਈ।
ਉਹ ਜਾਦੂ ਵਾਲਾ ਕੱਢ ਲੈ।
ਸਹੀ ਗੱਲ ਆ ਫਿਰ ਤੜਕੇ ਦਾ।
ਉਹ ਬਾਈ ਤੂੰ ਪਿੱਛਾ ਨੂੰ ਜਮਰ ਜੀ, ਵੀਡੀਓ ਚੰਗੀ ਬਣਾ।
ਉਹ ਮੈਂ ਆ ਫੜਿਆ ਹੋਇਆ ਹੁਣ,
ਤੂੰ ਲਵੇ ਹੋ ਜਾ ਬੱਕਰੇ ਦੇ।
ਨਹੀਂ ਬਾਈ, ਸਾਡਾ ਜੇ ਕਿਰਾਇਆ ਨੋੜਾ ਚੱਕੋ ਰਾਜੂ।
ਓਏ ਬਾਈ ਆ ਲਾ ਦੇ ਮਰ ਜਾ, ਉੱਪਰ ਲਾ ਲਈ ਮਰ ਜਾ, ਵੀਡੀਓ ਬਣਾਵਾਂਗੇ ਬੱਕਰਿਆਂ ਦੀ।
ਗੋਪੀ
ਤੂੰ ਫੜ ਲੈ, ਚੱਲ ਲੈ।
ਲਾ ਦੇ, ਲਾ ਦੇ, ਮਾਈਕ ਲਾ ਦੇ।
ਆ ਲਓ ਜੀ,
ਆ ਚੱਲੂਗਾ ਕਰਾਇਆ ਹੋਇਆ ਲੋਟ ਚੱਲੂਗਾ ਬਾਈ।
ਫੜੋ ਸਾਈ।
ਆਪਣਾ ਲੋਟ ਹੈ ਇਹ।
ਹਾਂ, ਆਪਣੇ ਵਾਲੀ ਹੈ।
ਇਹ ਇੱਕ ਗੱਲ ਸੁਣ, ਉਹ ਬਾਈ, ਹਾਂ ਇਹ ਇਹ ਤਾਂ ਬਾਈ ਦਾ ਪਿੱਛਾ ਕਰਦਾ।
ਆ ਬੱਕਰਾ ਤਾਂ ਪਰੇ ਕਰਦੀ ਹੈ ਪਕੜਾਉਣਾ।
ਇਹ ਤੋਂ ਤਾਂ ਫਿਰ ਇਹਨੂੰ ਪਰਾਂ ਕਰਦੇ, ਇਹਨੂੰ ਤਾਂ ਕਰਾਉਣਾ।
ਹਾਂ, ਤਾਂ ਪਿੱਛਾ ਕਰਦੇ ਤੂੰ ਗੱਲ ਤਾਂ ਉਹਦੀ।
ਆ ਕਰੋ ਵੀਰੇ, ਇੱਧਰ ਬੰਨੋ ਇਹਨੂੰ ਬੱਕਰੇ ਨੂੰ, ਆ ਫੜ ਕੇ ਬੰਨ ਦਿਓ ਵੀਰੇ ਮਾੜਾ ਜਿਹਾ।
ਇਹਦਾ ਕੀ ਮੰਗਦੇ ਨੇ, ਉਹਦਾ ਕੀ ਮੰਗਦੇ?
ਬਾਈ ਉਰੇ ਆ ਛੋਟੇ ਵੀਰ,
ਇੱਧਰ ਬੰਦੇ ਵੀਰੇ, ਆ ਬੰਨੀ ਮੜਾ ਇੱਧਰ ਯਾਰ।
ਗੱਲ ਐ ਵੀਰੇ, ਤੂੰ ਲੈਨੇ ਬੱਕਰਾ ਇਹ
ਆ
ਉਹ ਦਿੰਦਾ ਹੈ।
ਦੋਵਾਂ ਦਾ ਕੀ ਮੰਗਿਆ ਤੀ ਪੋਪੀ?
ਢਾਈ ਲੱਖ।
ਢਾਈ ਲੱਖ।
ਢਾਈ ਲੱਖ ਦੋਵਾਂ ਦਾ ਮੰਗਿਆ ਤੀ। ਹੁਣ ਆਪਾਂ ਗੱਲ ਚਲਾਈਏ ਇੱਕ ਤੋਂ, ਜਿਹੜੀ ਗੱਲ ਆ ਜਾਇਜ਼ ਆ।
ਹਾਂ ਹਾਂ ਜੀ।
ਕਿਉਂ ਸਰਪੰਚ? ਹੁਣ ਤੂੰ ਕੱਲੇ ਦਾ ਦੱਸ ਕੀ ਮੰਗਦਾ,
ਇਹਦਾ ਬਾਈ ਬੱਟਾ ਲਾਉਂਦਾ ਨਾਲ, ਉਹ ਬੱਕਰਾ ਵਿੱਚ ਦਿੰਦਾ।
ਕਿਵੇਂ?
ਪਹਿਲਾਂ ਸੁਣ ਲੈ ਰਾਜੂ ਗੱਲ।
ਅੱਛਾ ਹਾਂ, ਪਹਿਲਾਂ ਸਾਡੇ ਢਿੱਡ ਤਾਂ ਪਾਓ ਕੋਈ ਗੱਲ।
ਹਾਂ, ਤੂੰ ਢਿੱਡ ਦੀ ਸੁਣਾਉਣਾ। ਉਹ ਬੱਕਰਾ ਕਹਿੰਦਾ ਵਿੱਚ ਲੈ ਲੈ, ਇਹਦੇ ਨਾਲ ਦਿੰਦਾ ਬੰਦਾ ਵੀਹ ਹਜ਼ਾਰ ਰੁਪਈਆ। ਇਹਨੂੰ ਹੁਣ ਮੈਂ ਪਾਉਣਾ ਖਾਨੇ ਚ ਅਕਲ ਤੇਰੇ।
ਅੱਛਾ ਤੂੰ ਕੀ ਮੰਗਿਆ?
ਮੈਂ ਪੰਜਾਹ ਹਜ਼ਾਰ ਮੰਗਿਆ,
ਪੰਜਾਹ ਤਾਂ ਤੇਰਾ ਵੀ ਥੋੜਾ ਜਿਹਾ ਬੇਨਿਆਈ।
ਤੂੰ ਦੱਸ ਦੇ ਭਾਈ।
ਤੂੰ ਮੇਰੀ ਗੱਲ ਸੁਣਾ ਬਈ, ਅਸੀਂ ਸਿਰਾ ਲਾਈ ਬੈਠੇ ਆ, ਇਦੋਂ ਬਾਅਦ ਅਸੀਂ ਪੈਸੇ ਦੇਣੇ ਨਹੀਂ।
ਫਿਰ ਤਾਂ ਗੱਲੇ ਮੁੱਕ ਗਈ ਯਾਰ।
ਠੀਕ ਹੈ, ਜੇ ਇੱਥੇ ਮੰਨਦਾ ਹੈ ਠੀਕ ਹੈ।
ਚੱਲ ਕੋਈ ਗੱਲ ਨਹੀਂ, ਉਹ ਮਾੜਾ ਮੋਟਾ ਜਦੋਂ ਆਪਾਂ
ਆਹ
ਨਾ ਨਾ, ਮੇਰੀ ਗੱਲ ਤਾਂ ਸੁਣ ਲੈ।
ਭਾਈਆਂ ਚ ਸਰਾ ਚ ਖੜ,
ਮਾੜਾ ਮਾੜਾ ਕਰਨਾ ਪਊਗਾ ਹੁਣ ਯਾਰ।
ਅਸੀਂ ਅਸੀਂ ਤਾਂ ਇੱਥੋਂ ਪੀਣੀ ਹੁਣ, ਜੇ ਜੇ ਤਾਂ ਸਾਨੂੰ ਪਤਾ ਹੁੰਦਾ ਵੀ ਫਿਰ ਤਾਂ ਅਸੀਂ ਪੈਸੇ ਨਾ ਲਾਉਂਦੇ ਵੀ ਆਪਾਂ ਵੀਡੀਓ ਐ ਦਲਾਲਾਂ 'ਚ ਗੱਲ ਪਊਗੀ।
ਕੋਈ ਗੱਲ ਨਹੀਂ। ਉਹ ਚਮਕਾਰ ਚੱਲ ਲਾ ਤੇ ਹੁਣ ਫੇਰ ਕੀ ਹੋ ਗਿਆ?
ਸਾਨੂੰ ਐ ਦੀ ਵੀ ਚੱਲ ਜੇ ਅਸੀਂ ਬਾਹਰ ਬਾਈ ਨਿਬੜ ਜੇ ਯਾਰ ਛੱਡ ਕਰ।
ਨਹੀਂ ਕੋਈ ਦਲਾਲਾਂ ਵਾਲੀ ਗੱਲ ਨਹੀਂ,
ਹਾਂ
ਨਹੀਂ ਨਹੀਂ, ਤੁਹਾਡਾ ਫਰਜ਼ ਬਣਦਾ।
ਤੁਸੀਂ ਆਪ ਵੀ ਕਰ ਲਓ, ਖੁਸ਼ ਹਾਂ ਅਸੀਂ,
ਨਾ ਨਾ ਮਿੱਠੂ ਮਹਿਲ,
ਨਾ ਖੁਸ਼ ਜ਼ਰੂਰ ਆ, ਜੇ ਇੱਥੇ ਮੰਨਦਾ ਹੈ, ਅਸੀਂ ਤਿਆਰ ਆ, ਤਿਆਰ ਆ।
ਅਸੀਂ ਬੜੇ ਖੁਸ਼ ਹਾਂ, ਕੋਈ ਨਹੀਂ। ਤਾਂ ਸਾਡਾ ਭਾਈ ਹੈ ਤੂੰ, ਤਾਂ ਵੀ ਕਰ ਲੈ, ਕੋਈ ਗੱਲ ਨਹੀਂ।
ਪਹਿਲਾਂ ਮੇਰੀ ਗੱਲ ਸੁਣ ਚਮਕੌਰ, ਪਹਿਲਾਂ ਮੇਰੀ ਸੁਣ। ਇਹਨਾਂ ਦਾ ਫਰਜ਼ ਬਣਦਾ, ਸੁਣ, ਇਹ ਮੰਡੀਆਂ ਇਹਨਾਂ ਨਾਲ ਨੇ।
ਨਾ ਇਹਨਾਂ ਨਾਲ ਨੇ ਆਪਾਂ
ਸੁਣੋ, ਪਤਾ ਕੀ ਆ, ਅਸੀਂ ਵੀ ਇਹਨਾਂ ਨਾਲ ਆ, ਮੰਡੀਆਂ ਵੀ ਇਹਨਾਂ ਨਾਲ ਨੇ ਬਾਈ। ਇਹਨਾਂ ਦੀ ਪਤਾ ਕੀ ਹੈ ਨਾ, ਬੰਦੇ ਫੇਸ ਆ ਇਹਨਾਂ ਦਾ, ਅੱਜ ਫੇਮਸ ਨੇ ਇਹਨਾਂ ਨਾਲੇ ਮੰਡੀ ਆ, ਇਹਨਾਂ ਨੇ ਸੌਦੇ ਕਰਾਉਣੇ ਨੇ। ਜੇ ਅੱਜ ਆਪਾਂ ਹਜ਼ਾਰ ਦੋ ਹਜ਼ਾਰ ਪਿੱਛੇ ਇਹਨਾਂ ਤੋਂ ਪਰੇ ਹਟਦੇ, ਉਹ ਵਧੀਆ ਗੱਲ ਨਹੀਂ ਹੈਗੀ, ਸਾਫ਼ ਗੱਲ ਆ। ਕਿਉਂ ਮੰਡੀਆਂ ਇਹ ਇਹ ਇਹਨਾਂ ਦਾ ਪਤਾ ਕੀ ਆ, ਕੋਈ ਗੱਲ ਨਹੀਂ, ਤੂੰ ਖੜ।
ਇਹਨਾਂ ਨੂੰ ਤਾਂ ਯਾਰ ਅਸੀਂ ਦੇਖਣ ਆਏ ਆ ਸਪੈਸ਼ਲ, ਸੱਤਰ ਕਿਲੋਮੀਟਰ ਤੋਂ ਚੱਲ ਗਿਆ ਰਾਜੂ ਦੇ ਆ ਚਾਚੇ ਸਦੀਕ ਉਹਨਾਂ ਨੂੰ।
ਆਪਾਂ ਇਹ ਜੇ ਆਪਾਂ ਤੋਂ ਪੁੱਛੇ ਬਿਨਾਂ ਤਾਂ ਇਹ ਵੀ ਨਹੀਂ ਬਾਹਰ ਚੱਲਦੇ
ਐਂ ਤਾਂ ਇਹਨਾਂ ਨੂੰ ਵੀ ਆਰਡਰ ਵੀ ਆ
ਹਾਂ
ਹੈ।
ਤੁਹਾਡੇ ਪੁੱਛੇ ਵਗੈਰਾ ਪਾਉਣਗੇ ਪੰਜੀ ਦਸ ਹਜ਼ਾਰ। ਹਾਂ ਹਾਂ, ਹੈ ਪੁੱਛ ਕੇ ਹੀ ਪਾਉਣਗੇ ਇਹ ਵੀ।
ਆਪਾਂ ਖੜੇ ਆ ਯਾਰ, ਕੋਈ ਨਹੀਂ, ਖੜ ਰਾਜੂ, ਤੇਰੇ ਤੇ ਖੜਾ ਇਹ ਮੁੰਡਾ, ਕੋਈ ਗੱਲ ਨਹੀਂ, ਜਾਇਜ਼ ਆਪਾਂ ਭਾਈਆਂ ਜੋ ਜਾਇਜ਼ ਆ, ਤੁਸੀਂ ਜਾਇਜ਼ ਕਰਕੇ ਵੀ ਲੈ ਲੈ ਲਵੇ ਹੋ ਤੂੰ ਹੋ,
ਮਿੱਠੂ ਸਰਪੰਚ ਮਾੜਾ ਜਿਹਾ ਹੋ ਜਾ ਪਿੱਛਾਂ ਬਾਈ ਨੂੰ ਮੋੜੀ ਹੋ ਉਰਾਂ ਹੋ। ਵੀਰੇ ਗੱਲ ਸੁਣ ਛੋਟੇ ਵੀਰ, ਸੌਦੇ ਸੱਟੇ ਤਾਂ ਹੋ ਜਾਣਗੇ, ਹੁੰਦੇ ਆਉਂਦੇ ਰਹਿੰਦੇ ਨੇ।
ਇਹਦੇ ਲਵੇ ਹੋ ਜਾ ਹੁਣ।
ਇਹ ਮੰਡੀ ਸਰਪੰਚ ਸਹੋਲੀ ਵਾਲੇ ਦੀ ਪੂਰੀ ਗੱਡੀ ਹੋਈ ਹੈ ਝੰਡੀ। ਇਹ ਮੰਡੀ ਊਂ ਪਬਲਿਕ ਦੀ ਹੈ, ਕੋਈ ਆਓ ਕੋਈ ਜਾਓ, ਖੁੱਲੇ ਦਰ ਨੇ ਸਾਰਿਆਂ ਵਾਸਤੇ।
ਹਾਂ,
ਜੋ ਲੋਕਾਂ ਦੇ ਪਬਲਿਕ ਦਾ ਸਤਿਕਾਰ ਹੈ ਨਾ, ਇਹ ਰੱਬ ਵਰਗੀ ਪਬਲਿਕ ਹੈ, ਇਹਨਾਂ ਦਾ ਸਤਿਕਾਰ ਕਰਦੇ ਹਾਂ ਅਸੀਂ। ਇਹ ਵਿਚਾਰੇ ਅਸੀਂ ਇਹਨਾਂ ਨੂੰ ਦੇਖਣ ਉਹਨਾਂ ਨੇ ਇਹਦੇ ਹੌਸਲੇ 'ਚ ਇਹ ਆਪਣੇ ਬੱਕਰੀਆਂ ਨੂੰ ਸਾਡੇ ਸੌਦਿਆਂ ਨੂੰ ਦੇਖਣ ਆਉਂਦੇ ਨੇ। ਅਸੀਂ ਤਾਂ ਬਹੁਤ ਰੱਬ ਵਰਗੇ ਲੋਕਾਂ ਨੂੰ ਮੰਨਦੇ ਆ। ਤੂੰ ਮੈਨੂੰ ਇਹ ਦੱਸ ਹੁਣ ਬੱਕਰਾ ਤੇਰੇ ਪਸੰਦ ਹੈ? ਇਹ ਪੂਰਾ ਪਸੰਦ ਹੈ?
ਫਿੱਟ ਹੈ ਮੇਰੇ।
ਪੋਪੀ ਪੰਜਾਹਾਂ ਪੰਜਾਹਾਂ ਨੂੰ ਛੱਡ ਦੇ, ਕਰਨਾ ਕਿਵੇਂ ਹੈ ਤੈਂ? ਐਡਾ ਬੁੱਟੋ ਵੀ ਨਹੀਂ, ਬੱਕਰੀਆਂ ਦੇ ਫਾਰਮ ਵਾਲਾ ਉਹ ਮੁੰਡਾ।
ਪੱਕੀ ਜੀ ਗੱਲ ਕਰਦੇ।
ਜਿਹੜਾ ਉਹ ਵੀ ਮੇਮਨਾ ਰੱਖੀ ਬੈਠਾ, ਕਿਸੇ ਗੱਲ ਪਿੱਛੇ ਰੱਖੀ ਬੈਠਾ, ਕੱਚਾ ਨਹੀਂ, ਬੁੱਟ ਨਹੀਂ, ਐਡੀ ਇਹਨਾਂ ਦੇ ਵਿੱਚ ਕੋਈ ਦੋਵਾਂ ਚ ਲੁੱਟ ਨਹੀਂ।
ਠੀਕ ਹੈ ਜੀ। ਆਪਾਂ ਕਿਹੜਾ ਪੁੱਟ ਕਹਿ ਰਹੇ ਹਾਂ ਵੀਰੇ ਨੂੰ? ਹਾਂ, ਤੂੰ ਦੱਸ ਦੇ ਭਾਈ ਰਾਜੂ, ਕੀ ਕਹਿਣਾ, ਹੁਕਮ ਕਰੋ।
ਤੂੰ ਇੱਕ ਵਾਰੀ ਹਾਂ ਨਾ ਦੱਸ, ਤੂੰ ਕਹਿ ਇੱਕ।
ਤੈਂ ਕਹਿਣਾ
ਪੰਤਾਲੀ ਹਜ਼ਾਰ ਰੁਪਏ ਨਾਲ ਦੇ ਦੀ ਯਾਰ, ਹੋਰ ਦੱਸ।
ਕਿਉਂ ਬਾਈ ਛੋਟੇ ਭਾਈ, ਗੁੜ ਦੀਆਂ ਡਲੀਆਂ ਭੰਨੀਏ ਸਾਰੀਆਂ ਖਾ ਲਾਂਗੇ ਮਾੜੀਆਂ ਮਾੜੀਆਂ ਕਰਕੇ।
ਨਾ ਨਾ, ਅਸੀਂ ਤਾਂ ਭੰਨੀ ਬੈਠੇ ਆ ਪਹਿਲੀ, ਅਸੀਂ ਤਾਂ ਪਹਿਲੀ ਭੰਨੀ ਬੈਠੇ ਆ, ਸਾਰੀ ਭੰਨਤੀਆਂ ਜਿਹੜੀਆਂ ਹੈਗੀਆਂ ਦੀਆਂ।
ਹੈ ਕਿੰਨੀਆਂ ਕੁ ਭੰਨਤੀਆਂ? ਜਮੀ ਗੁੰਜਾਇਸ਼ ਨਹੀਂ।
ਨਾ ਹੋਰ ਨਹੀਂ,
ਕਿੰਨੇ ਕੁ ਦੀ ਗੁੰਜਾਇਸ਼ ਹੈ?
ਨਾ ਨਾ
ਛਾਤੀ ਤੇ ਦਿਲ ਤੇ ਹੱਥ ਧਰ ਕੇ, ਪੋਪੀ ਤੇ ਧਰ ਕੇ।
ਉਹ ਪੀਦਾ
ਇਹਦੀ ਤਾਂ ਦੇ ਰਾਜੂ ਦੇ ਹੀ ਕੋਈ ਗੱਲ ਨਹੀਂ ਭਾਈ ਆ ਮੇਰਾ।
ਉਹ ਕੋਈ ਗੱਲ ਨਹੀਂ ਐ ਚਮਕੌਰ, ਕੋਈ ਗੱਲ ਨਹੀਂ, ਹਜ਼ਾਰ ਦੋ ਹਜ਼ਾਰ ਰੁਪਈਆ ਰਾਜੂ ਪਾ ਤੂੰ, ਕੋਈ ਗੱਲ ਨਹੀਂ।
ਫੜ ਕੇ ਤਾਂ ਕੋਈ ਗੱਲ।
ਪਰ ਮੇਰੇ ਸਮਝ 'ਚ ਸੌਦਾ ਆ ਗਿਆ, ਅਕਲ 'ਚ ਵੀ ਆ ਗਿਆ ਵੀ ਕਿੱਥੋਂ ਕਿਵੇਂ ਬਣੂਗਾ, ਕਿਹੜੇ ਮੋੜ ਮੁੜਾਂਗੇ, ਕਿੱਥੋਂ ਮੁੜ ਕੇ ਆਇਆ ਆਉਣਾ ਪਊ। ਸਾਢੇ ਛੇ ਇੰਚ ਹੈ ਚੌੜਾ ਕੰਨ, ਮਿਲਣਾ ਮਿਲ ਵੀ ਨਹੀਂ, ਪੀਤਾ ਵੀ ਆਪਣੇ ਲਵੇ ਹੈ। ਸਾਢੇ ਛੇ ਇੰਚ ਚੌੜਾ, ਅਠਾਰਾਂ ਇੰਚ ਲੰਬਾ ਕੰਨ ਹੈ। ਮਿਣ ਨਾ ਮਿਣ, ਆਪਾਂ ਹੱਥਾਂ ਨਾਲ ਹੀ ਮਿਲਤਾ। ਕੰਨ ਬਥੇਰਾ, ਜਿਹਾ ਜਿਹਾ ਆਮ ਖਾਸ ਬੱਕਰੇ ਦਾ ਕੰਨ ਹੁੰਦਾ ਹੈ,
ਰੋਜ਼ ਦਾ ਕੰਮ ਆ ਫਿਰ ਆਪਣਾ।
ਸੌਦਾ ਨਿਬੇੜੋ ਤੁਸੀਂ ਹੁਣ, ਸੌਦਾ ਨਿਬੇੜ ਦੋ।
ਬਹੁਤ ਵਧੀਆ ਕੰਨ ਹੈ ਵੀਰੇ। ਕੋਈ ਦੇਖ ਲੈ ਮਾੜਾ ਮੋਟਾ ਕਰਕੇ, ਇਮਾਨਦਾਰੀ ਨਾਲ ਦੱਸ ਕਿੰਨੀ ਗੁੰਜਾਇਸ਼ ਹੈ ਤੇਰੇ 'ਚ
ਹੋਰ ਹੈ ਨਹੀਂ ਬਾਈ ਯਾਰ, ਉਹੀ ਕੀ
ਗੋਪੀ?
ਉਹ ਚੱਲ ਹਜ਼ਾਰ ਦੋ ਹਜ਼ਾਰ ਨਾਲ ਤਾਂ ਚਮਕੌਰ ਮਹਿੰਗਾ ਨਹੀਂ ਹੁੰਦਾ, ਕੋਈ ਗੱਲ ਨਹੀਂ ਪਾ ਯਾਰ।
ਫਿਰ ਹੁਣ ਤੇਰੇ 'ਚ
ਚੱਲ ਆ ਦੇ ਥੋੜਾ ਜਿਹਾ।
ਉਹ ਕੁਛ ਨਹੀਂ ਹੁੰਦਾ, ਖੜੇ ਆ ਤੇਰੇ ਨਾਲ ਕੋਈ।
ਚਾਰ ਪੰਜ ਸੌ ਦਾ ਬਾਈ ਕਹਿੰਦੇ ਹੋ ਤੁਸੀਂ ਸਾਰੇ ਦੇ ਕਰ ਦੋ,
ਇੱਕੀ ਹਜ਼ਾਰ ਦੀ ਆ ਗਈ ਦੀ ਮੂੰਹ ਦੀ ਭਾਫ।
ਨਹੀਂ ਵੀਰੇ,
ਜਮੀ ਅੜ ਗਿਆ ਕੰਮ ਤੇਰਾ, ਅੜ ਗਿਆ ਕੰਮ। ਬਾਈ ਗੱਲ ਸੁਣ ਲੈ, ਇਹ ਕੇਸ ਥੋੜੇ ਜਿਹੇ ਕੰਮ 'ਚ ਨਿਬੜਨ ਵਾਲਾ ਹੈ, ਜੇ ਕਹੇ ਮੈਂ ਨਿਬੇੜ ਦਿਆਂ।
ਤੂੰ ਤਾਂ ਵਾਲਾ ਲੰਬਾ ਲੈ ਜਾਏਗਾ।
ਤੂੰ ਤਾਂ ਫਿਰ ਲਿਜਾਣਾ ਤਾਂ ਪਊ ਮੈਨੂੰ ਖਿੱਚ ਕੇ।
ਲੰਬੇ ਨਾਲੇ ਗੱਡੀ ਚੱਲੂਗੀ ਹੁਣ, ਐ ਕਿਵੇਂ ਚੱਲੂ? ਐ ਤਾਂ ਦਿੱਤਾ ਵੀ ਨਹੀਂ ਜਾਣਾ ਇਹ।
ਨਾ ਬਾਈ ਫਿਰ ਰਹਿਣ।
ਖੜਤਾ ਜਾ, ਉਹ ਖੜ ਜਾ, ਭੱਜ ਨਾ, ਖੜ ਜਾ, ਪੰਚਾਇਤ ਚ ਨਾ ਭੱਜ, ਕੁਛ ਨਹੀਂ ਹੁੰਦਾ।
ਐ ਨਾ ਭੱਜ, ਐ ਨਾ ਭੱਜ, ਭੱਜਣ ਦਿੰਦੇ ਨਹੀਂ ਤੈਨੂੰ। ਇਹ ਪੰਚਾਇਤ ਆ ਰੱਬ ਵਰਗੀ ਐ ਭਾਈ ਵੀਰੇ, ਰੱਬ ਵਰਗੀ ਪੰਚਾਇਤ ਹੈ।
ਚੀਜ਼ ਪਸੰਦ ਵਾਲੀ ਗੱਲ ਨਹੀਂ ਬਾਈ, ਚੀਜ਼ ਦਾ ਵੀ ਕੋਈ ਉਹ ਹੁੰਦਾ
ਕੋਈ ਆਪਣਾ ਤਾਇਆ ਹੈ, ਕੋਈ ਚਾਚਾ ਹੈ, ਕੋਈ ਭਾਈ ਹੈ, ਕੋਈ ਬਜ਼ੁਰਗ ਹੈ ਵਿਚਾਰਾ ਉਰੇ। ਇਹ ਵੀ ਰੱਬ ਦੀਆਂ ਰੂਹਾਂ ਇਕੱਠੀਆਂ ਹੋਈਆਂ ਹੋਈਆਂ ਨੇ।
ਬਾਈ।
ਬੱਕਰਾ ਇਮਾਨਦਾਰੀ ਤੋਂ ਲੈ ਕੇ ਦੇ ਦਿਆਂ।
ਉਹ ਵੀ ਤੂੰ ਪੱਕੇ ਜੇ ਦੱਸ ਦੇ ਭਾਈ ਬਣ ਕੇ।
ਬਾਈ ਯਾਰ ਜਿਆਦੇ
ਮੈਂ ਨੇਮਤ ਵਾਲੇ ਪੋਪੀ ਨੂੰ ਪੁੱਛਿਆ ਵੀ ਨਹੀਂ ਕਿਹਦਾ ਬੱਕਰਾ, ਕਿਹਦਾ ਲੈਣਾ, ਕਿਹਦਾ ਦੇਣਾ। ਅੱਜ ਤਾਂ ਮੈਂ ਮਿੱਠੂ ਇਧਰੋਂ ਜੀ ਆਏ ਤੇ ਪਾਣੀ ਤਾਂ ਨਹੀਂ ਪੀ ਕੇ ਉਰੇ ਆਉਂਦੇ ਆਉਂਦੇ ਤੁਹਾਡਾ ਸੌਦਾ ਦੇਖ ਕੇ ਖੜ ਗਏ। ਆਪ ਤੋਂ ਵੀ ਕਰਨਾ ਤਾਂ ਆਪ ਤੋਂ ਵੀ ਕਰ ਲੈ, ਸਾਡੇ ਵਾਲਾ ਲੈ ਲੈ, ਕਰਾਇਆ ਹੋਇਆ ਨੋਟ ਤਾਂ ਇਹਦਾ ਇਹਨੂੰ ਕਰ ਦੂਗਾ ਸਾਰਾ ਕੁਝ,
ਨਹੀਂ ਨਹੀਂ, ਥੋਤੋਂ ਬਿਨਾ ਬਾਈ।
ਅੱਛਾ ਅੱਛਾ, ਭਬੂਤੀ ਸਿੱਟੋਗੇ ਹੁਣ ਤੁਸੀਂ
ਜਾਦੂ ਅਸੀਂ ਮਾਰ ਦਾਂਗੇ, ਉੱਤੀ ਅਸੀਂ ਸਿੱਟ ਜਾਂਗੇ। ਸੌਦਾ ਤੂੰ ਕਰ ਇਮਾਨਦਾਰੀ ਤੋਂ, ਤੇਥੋਂ ਇੱਕ ਰੁਪਈਆ ਨਹੀਂ ਲੈਂਦੇ, ਸਾਡਾ ਭਾਈ ਹੈ।
ਉਹ ਯਾਰ ਤੁਹਾਡਾ ਫਰਜ਼ ਬਣਦਾ ਯਾਰ, ਥੋਤੋਂ ਕਰਾਉਣਾ ਸੌਦਾ, ਬਸ ਗੱਲ ਖਤਮ।
ਫਰਜ਼ ਬਣਦਾ ਸਾਨੂੰ, ਤੂੰ ਜਿਹੜੀ ਦਿਹਾੜੀ ਦਿੰਦਾ ਭਾਈ ਤਾਂ ਤੇਰਾ ਫਰਜ਼ ਬਣਦਾ ਵੀ ਸਾਡੀ ਦਿਹਾੜੀ ਤੇ ਤੁਸੀਂ ਆਏ ਹੋ, ਫਰਜ਼ ਬਣਦਾ ਸੌਦੇ ਕਰਾਉਣ ਦਾ।
ਹਾਂ ਹਾਂ ਯਾਰ, ਸਾਰੇ ਬੰਦਿਆਂ ਵਾਸਤੇ ਸਤਿਕਾਰ ਆ ਯਾਰ ਤੁਹਾਡਾ, ਪਾਲੀਆਂ ਵਾਸਤੇ।
ਉਹ ਇਹ ਤਾਂ ਰੱਸੇ ਦੀ ਘਾਸ ਹੈ, ਘਾਸਾ ਮਰਿਆ ਹੈ ਰੱਸੇ ਦਾ।
ਤਰਸੇ ਦੇ ਬਾਹਰ ਹੋਈ ਇਹਨੂੰ ਹੋਰ ਕੀ ਹੈ।
ਫੇਰ ਇਹਨੂੰ ਕੀ ਹੋਇਆ?
ਬਸ
ਮਨ ਸ਼ੇਰਾ
ਇਹ ਪਾਸੇ ਕਰ ਕਰ ਤੂੰ ਹੁਣ ਗੱਲਾਂ ਛੇੜ,
ਜਿਆਦੇ ਨਹੀਂ ਹੁਣ ਤੁਹਾਡੇ ਕਹੇ ਤੋਂ ਮੈਂ ਇੱਕ ਹੀ ਕਰਤਾ, ਚਲੋ ਕਰਤਾ।
ਖੜਤਾ ਜਾ, ਖੜ
ਫਿਰ ਉਹ ਖੜ ਕੇ ਕੀ ਫਾਇਦਾ
ਇਹਦਾ ਬਾਈ ਭੱਜਦਾ ਯਾਰ, ਨਾਲੇ
ਜਾ, ਭੱਜ ਨਾ,
ਵੀਰੇ ਭੱਜ ਨਾ
ਯਾਰ।
ਚੀਜ਼ ਵਧੀਆ ਭਾਲਦਾ ਨਾ ਤਾਂ ਤੂੰ ਚੀਜ਼ ਵਧੀਆ ਭਾਲਦਾ ਬਾਈ, ਨਾਲੇ ਫੇਰ ਤੂੰ ਲੇਰ ਜੀ ਮਾਰਦਾ ਬਾਈ।
ਯਾਰ ਹੁਣ ਮੈਨੂੰ ਚੀਜ਼ ਆ ਮਾੜੀ ਹੈ ਮੇਰੀ ਨਾ, ਮੇਰੀ ਮਾੜੀ ਹੈ।
ਚੱਲ ਕੋਈ ਨਹੀਂ, ਐ ਭਿੜੋ ਨਾ।
ਐ ਨਾ ਭਿੜੋ ਨਾ,
ਸਾਰਾ ਕੁਝ ਵਧੀਆ
ਤੇ
ਉਹ ਸਾਡਾ ਭਾਈ
ਯਾਰ ਲਾਉਂਦਾ
ਪਿੜਦੇ ਨਹੀਂ ਹੈਗੇ ਅਸੀਂ।
ਹੈ, ਭਾਈ ਆਪਣਾ।
ਕਿਉਂ ਜੀ, ਗੱਲ ਖਤਮ ਹੋ ਗਈ।
ਉਹ ਮਾਨਸਾ ਤੋਂ ਆਇਆ, ਬਹੁਤ ਦੂਰੋਂ ਆਇਆ।
ਹਾਂ ਕਰੇ ਵੀਰੇ, ਮਾਨਸਾ ਤੋਂ ਆਏ, ਇੱਜ਼ਤ ਕਰਾਂਗੇ ਇਹਦੇ ਇਲਾਕੇ 'ਚ ਮੈਂ ਜਾਨਾ।
ਕਰੋ ਇੱਜ਼ਤ।
ਸਾਰੇ ਆਪਣੇ ਭਾਈ ਨੇ, ਸਾਰੇ ਇਲਾਕੇ ਆਪਣੇ ਨੇ ਪੰਜਾਬੀਆਂ ਦੇ। ਬੱਕਰਾ ਦੇ ਕੇ ਤੋਰਾਂਗੇ।
ਓਪੀ ਦੀਆਂ ਚਾਰ ਖੱਲਾਂ ਨੇ, ਬੱਕਰਾ ਨਹੀਂ ਦਊ ਜਿਆਦੇ ਤੇ ਬਰਾਬਰ ਖੜ ਗਏ।
ਲੈ ਬੱਕਰਾ ਦੇਤਾ ਬਾਈ, ਬੱਕਰਾ ਵੇਚਤਾ, ਵਾਲਾਂ ਨੂੰ ਤੇਲ ਘੱਟ ਲਾਉਣਾ ਤੇ ਅੱਜ ਤੱਕ
ਲਾਇਆ ਹੀ ਨਹੀਂ ਮੈਂ ਤਾਂ,
ਛੋਟਾ ਭਾਈ ਕਿਆ ਕਰਨ ਵਾਲੇ ਨੂੰ ਨਾਲੇ ਤੋਂ
ਲਾਇਆ ਹੋਇਆ।
ਲਾਇਆ ਨਹੀਂ ਮੈਂ।
ਸਰੋਂ ਦਾ ਲਾ ਲਿਆ ਨਾ, ਲੈ ਦੇ ਲੈ ਦੇ,
ਲੈ ਦਾ ਬੱਕਰਾ
ਲੈ ਦੇ ਇੱਕ ਸੱਠ ਜੀ ਲੈ ਦੇ ਫਿਰ, ਜ਼ਿਆਦੇ ਨਹੀਂ ਬਾਈ, ਜ਼ਿਆਦੇ ਫਿਰ ਅਸੀਂ ਭੱਜਾਂਗੇ।
ਇੱਕ ਸੱਟ ਚ ਲੈ ਦਾ।
ਹਾਂ ਬਸ ਛੋਟੀ ਜੀ
ਇਮਾਨਦਾਰੀ ਤੇ ਕਰਦੇ ਆ। ਉਹ ਤਾਂ ਛੋਟੀ ਕਹਿੰਦਾ, ਪਰ ਕੋਈ ਨਹੀਂ, ਮੈਨੂੰ ਮਾੜਾ ਜਿਹਾ ਮੇਰੇ ਕੰਨੀ ਉਹ ਕਰਨਾ ਪਊ, ਤੇਲ ਤੇ ਹਲਦੀ ਲੂਣ ਲਾਉਣਾ
ਉਹ ਤਾਂ ਲਾਉਣਾ ਹੀ ਪਊਗਾ।
ਹੈਨਾ। ਉਹ ਤਾਂ ਬਾਈ ਤਾਂ ਕਹਿੰਦਾ ਇੱਕ ਸੱਠ ਚ,
ਟੈਸਟੀਕਲਾਂ ਦਾ ਵੀ ਚੰਗਾ ਨਹੀਂ ਨਾ ਬੱਕਰਾ ਕੋਈ ਇੰਨਾ ਜੇ ਆਪਾਂ ਕਹਿ ਦਈਏ।
ਫਿਰ ਉਹ ਦੂਆ ਟੈਸਟੀਕਲ ਵਾਲਾ ਕੱਢ ਲੈ, ਉਹ ਕੱਢ ਲੈ
ਉਹ ਤੂੰ ਦੇਖ ਵੀਰੇ, ਤੇਰੇ ਪਸੰਦ ਆ ਤਾਂ
ਉਹਦੇ ਕੋਲ ਨੇ।
ਚੱਲ ਕੋਈ
ਲਾਇਆ, ਨਹੀਂ ਪਸੰਦ ਨਾ ਸੀ ਦੇਖੀ।
ਉਹ ਖਰਚਾ ਜਰਾ ਕਿਉਂ ਆਕੜਦਾ? ਪਸੰਦ ਨਹੀਂ, ਪਸੰਦ ਕਿਉਂ ਨਹੀਂ?
ਨਾ ਫੱਕ
ਪਸੰਦ ਹੈ, ਪਸੰਦ ਕਿਉਂ ਨਹੀਂ?
ਬੱਕਰਾ ਰੱਖ ਲਿਆ ਫੜਿਆ ਹੋਇਆ ਯਾਰ।
ਸਾਡੇ ਪਸੰਦ ਹੈ। ਉਹ ਕੱਢਣਾ, ਉਹ ਕੱਢ ਲੈ। ਹੁਣ ਮਨ ਮਾੜਾ ਨਾ ਕਰ, ਇਹੀ ਕੱਢਣਾ।
ਨਾ ਨਾ ਕੱਢਣਾ ਦਾ
ਲੈ ਉਹ ਪੋਪੀਰਾਂ ਕਰ ਹੱਥ, ਵੇਚਤਾ ਬੱਕਰਾ ਤੇਰਾ, ਉਹਦੀ ਇੱਜ਼ਤ ਸਤਿਕਾਰ ਕਰ, ਇਮਾਨਦਾਰੀ ਦੀ ਬਾਤ ਹੈ।
ਦੱਸ
ਮੈਂ ਉਹ ਵਿਚਾਰਾ ਪੁੱਛਿਆ ਵੀ ਨਹੀਂ, ਰੱਬ ਲੋਕ
ਕੰਨ ਛੱਡ ਦੇ ਹੁਣ ਬੱਕਰੇ ਦਾ।
ਉਹ ਤਾਂ ਛੱਡਿਆ
ਹੈ,
ਹਾਂ
ਹੋਇਆ, ਜੇ ਕੋਈ ਰਾਹ ਰਾਹ ਪਊਗੀ ਗੱਲ ਛੱਡ ਦਾਂਗੇ।
ਕੋਈ ਪੁੱਛਿਆ ਨਹੀਂ, ਊਂ ਤੇਰੀ ਮਰਜ਼ੀ ਹੈ, ਨਾਲ ਤੈਨੂੰ ਬੱਕਰਾ ਮਿਲੂਗਾ।
ਹਾਂ ਹਾਂ
ਐਡਾ ਹੀ ਉਹ ਹੈ, ਕੋਈ ਉਹ ਚ ਮਾੜਾ ਨਹੀਂ, ਕੋਈ ਨੁਕਸ ਨਹੀਂ।
ਹਾਂ
ਸਿਉਨੇ ਨੂੰ ਸਿਉਨਾ ਕਹਾਂਗੇ, ਪਿੱਤਲ ਇਹਦਾ ਵੀ ਨਹੀਂ ਹੈਗਾ, ਉਹਦਾ ਵੀ ਸੋਨਾ ਹੀ ਪਾਲਿਆ ਹੋਇਆ।
ਹਾਂਜੀ ਹਾਂ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ
ਲੈ ਬੱਕਰੇ ਦੇ ਨਾਲ ਤੈਨੂੰ, ਨਾਲ ਤੈਨੂੰ ਵਧਾਈ ਮਿਲ ਰਹੀ ਹੈ।
ਹਾਂਜੀ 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 ਦੱਸੋ ਜੀ ਜੀ ਦੱਸੋ ਜੀ।
ਇੱਕ ਮਿਲਦਾ ਦੋ ਦੰਦ ਬੱਕਰਾ, ਠੀਕ ਹੈ।
ਹਾਂਜੀ ਠੀਕ ਹੈ ਜੀ।
ਇਹ ਆਲੇ ਬੱਕਰੇ ਦੇ ਨਾਲ ਤੈਨੂੰ ਵਧਾਈ ਤੇਈ ਹਜ਼ਾਰ ਦੀ ਮਿਲਦੀ ਹੈ ਛੱਡ ਦੇ ਬੱਕਰਾ।
ਨਹੀਂ ਯਾਰ ਇੰਨੇ ਦੀ ਰੱਜ ਠੀਕ ਆ।
ਓ ਬਸ,
ਉਹ ਨਹੀਂ
ਓ ਬਸ,
ਆ ਜਾ ਆ ਜਾ
ਨਹੀਂ।
ਓਏ ਆ ਜਾ ਆ ਜਾ।
ਆ ਜਾ, ਲੈ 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 ਲੈ।
ਰੋਡ ਸਾਡਾ ਗਲੇ ਕਾਲੇ ਨੂੰ
ਓਏ ਲੱਟੀਆ ਨੋਟ ਨੋਟ ਫੜਾ, ਨੋਟ ਫੜਾ।
ਵਧੀਆ ਕਰਿਆ, ਵਧੀਆ ਕਰਿਆ, ਵਧੀਆ।
ਆ ਜਾ ਰਹੀ ਆਈ ਕੱਲਾ। ਹਾਂ ਚੱਕ ਮਾਰਤਾ ਜਾਦੂ, ਇਹਦਾ ਨਾਮ ਹੈ ਜਾਦੂ ਹੈ, ਮਾਰਤਾ ਜਾਦੂ।
ਓਏ ਲੋਡ ਨੂੰ ਕੋ ਦੀ ਉਹ ਪੋਪੀ
ਨੋਟ ਕੌਣ ਲੁਕੋ ਗਿਆ ਤੀ? ਓਏ ਪਾਪੀ ਨੋਟ ਲੁਕੋ ਗਿਆ ਤੀ ਜਾਦੂ। ਜਾਦੂ ਕਰੇ ਕਿਵੇਂ ਲੁਕੋ ਲੇਗਾ ਤੂੰ?
ਇਹ ਲੋਡ ਇਹੀ ਦਿੰਦਾ ਕਿਸੇ ਨੂੰ।
ਇਹ ਨਹੀਂ ਦਿੰਦੇ ਅਸੀਂ, ਅੱਜ ਬਣ ਕੇ ਆਏ ਹੋਏ ਆ ਤੂੰ ਹੀ।
ਇਹਦਾ ਕਈਆਂ ਤੋਂ ਖੋਇਆ
ਹਜ਼ਾਰ ਦਾ
ਹਾਂ ਦੇਤਾ ਬੱਕਰਾ ਪੋਪੀ ਦਾ ਲਟਾਤਾ।
ਉਹ ਲਟਾਤਾ।
ਵੇਖ ਗਿਆ।
ਭਾਈ ਖੁਸ਼ੀ ਹੈ ਹੈ। ਲੈ ਦਲਾਲਾਂ ਨੇ ਫਸੇ ਨੇ, ਤੈਨੂੰ ਮਰਵਾਇਆ ਨਹੀਂ।
ਖੁਸ਼ ਵੀ ਹੈ ਤਾਂ ਰੱਖ ਲਈ, ਨਹੀਂ ਮੋੜ ਦਾਂਗੇ। ਲੈ ਤੈਨੂੰ ਰੱਬ ਵਾਧਾ ਕਰੇ। ਓਏ ਇਹਦੇ ਕੰਨ 'ਚ ਫੜਾ, ਝੋਲੀ 'ਚ ਪਾ।
ਤੂੰ ਤਾਂ ਸਾਨੂੰ ਪੁੱਛ ਜਾਂਦਾ ਭਰਾ।
ਓਏ ਇਹਦੇ ਝੋਲੀ 'ਚ ਰੱਸਾ ਪਾ ਮੁੰਡੇ ਦੇ।
ਲੰਮਾ ਦਾ ਪਰ ਹੀ
ਬਾਈ ਉਧਰ ਮੂੰਹ ਕਰ, ਵੀਡੀਓ ਕਰਨੀ।
ਇੱਧਰ ਵੀਰੇ, ਆ ਇੱਧਰ ਦੇਖੋ ਮਾੜਾ ਜਿਹਾ।
ਹਾਂ, ਬਾਹਰ ਸੇ
ਇੱਧਰ ਆ ਓਏ, ਓਏ ਇੱਧਰ ਆ।
ਤੂੰ ਪਾ ਦੇ।
ਨਾ ਤੂੰ ਪਾ।
ਰਾਜੂ, ਪਰੇ ਹੋ ਜਾ ਮਾੜਾ ਜਿਹਾ।
ਥਾਪੜੇ ਖਾਵੇਂਗਾ?
ਉਧਰ ਦੀ ਹੋ ਜਾ ਲਵੇ ਹੋ ਜਾ।
ਐਂ ਕਹਿ ਵੀ ਬਾਈ ਰੱਬ ਤੈਨੂੰ ਵਾਧਾ ਦੁੱਗਣਾ ਚੌਗਣਾ।
ਲੈ ਬਾਈ, ਤੈਨੂੰ ਵਾਦਾ ਬਸ।
ਹੱਥ ਹੱਥ ਰੱਖ।
ਪੈ ਖੁਸ਼ ਹੈ,
ਹੱਥ ਮਿਲਾ ਲਾ ਹੁਣ ਬਾਈ ਨਾਲ।
ਜੱਫੀ ਪਾ ਲਾ।
ਬਾਈ ਦਾ ਆਕੜ ਦਾ
ਹੱਥ ਮਿਲਾ ਲਾ।
ਨਹੀਂ ਆਕੜਦਾ ਨਹੀਂ,
ਕੰਜਰਾ, ਜੱਫੀ ਪਾ ਲੈ।
ਲੈ ਲੈ ਜੱਫੀ ਪਾ।
ਨਹੀਂ, ਚਾਚੇ ਸਦੀਕ ਵਾਂਗੂ ਰੇੜ ਪਾ ਲਾ।
ਖੁਸ਼ ਰਹਿ ਕੰਜਰੋ, ਅਸੀਂ ਤਾਂ ਤੁਹਾਡਾ ਸਤਿਕਾਰ ਬਾਹਲਾ ਕਰਦੇ ਵਪਾਰੀਆਂ ਦਾ, ਸਾਡੀ ਮੰਨ ਲੈਣੇ ਹੋ।